ਪਟਿਆਲਾ ਦੇ ਪੁੱਡਾ ਗਰਾਊਂਡ ਵਿੱਚ ਆਲ ਸਕੂਲ ਟਰਾਂਸਪੋਰਟ ਯੂਨੀਅਨ ਵੱਲੋਂ ਇੱਕ ਰੋਸ ਧਰਨਾ ਦਿੱਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਆਟੋ ਯੂਨੀਅਨ, ਈ ਰਿਕਸ਼ਾ ਯੂਨੀਅਨ ਤੇ ਸਵੇਰੇ ਬੱਚਿਆਂ ਨੂੰ ਸਕੂਲ ਛੱਡਣ ਜਾਣ ਵਾਲੀਆਂ ਵੈਨਾਂ ਦੇ ਮਾਲਕ ਤੇ ਡਰਾਈਵਰਾਂ ਨੇ ਰੋਸ ਪ੍ਰਦਰਸ਼ਨ ਵੀ ਕੀਤਾ। ਇਹ ਰੋਸ ਜਤਾਉਂਦਿਆਂ ਉਹਨਾਂ ਕਿਹਾ ਹੈ ਕਿ ਜ਼ਿਲ੍ਹਾ ਟਰਾਂਸਪੋਰਟ ਅਥਾਰਟੀ ਵੱਲੋਂ ਉਹਨਾਂ ਦੇ ਨਜਾਇਜ਼ ਤੌਰ ਤੇ ਚਲਾਨ ਕੱਟੇ ਜਾਂਦੇ ਨੇ, ਨਾ ਹੀ ਉਹਨਾਂ ਦਾ ਕੋਈ ਗੱਡੀ ਦਾ ਕਾਗਜ਼ ਚੈੱਕ ਕੀਤਾ ਜਾਂਦਾ ਹੈ। ਸਿੱਧੇ ਆਰਸੀ ਦੇ ਨੰਬਰ ਲੈ ਕੇ ਗੱਡੀ ਦਾ ਪੱਚੀ ਤੋਂ ਤੀਹ ਹਜ਼ਾਰ ਦਾ ਚਲਾਨ ਕੱਟ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਉਹ ਬੱਚਿਆਂ ਨੂੰ ਘਰ ਤੋਂ ਸਕੂਲ ਤੇ ਸਕੂਲ ਤੋਂ ਘਰ ਛੱਡਣ ਦਾ ਕੰਮ ਕਰਦੇ ਨੇ, ਆਟੋ, ਈ ਰਿਕਸ਼ਾ ਤੇ ਹੋਰ ਗੱਡੀਆਂ ਦੇ ਰਾਹੀਂ ਇਹ ਘਰ ਦਾ ਗੁਜ਼ਾਰਾ ਕਰਦੇ ਨੇ। ਉਹਨਾਂ ਸਰਕਾਰ ਤੋਂ ਮੰਗ ਕਰਦਿਆਂ ਕਿਹਾ ਕਿ ਅਜਿਹੇ ਧੱਕੇਸ਼ਾਹੀ ਜੋ ਸਾਡੇ ਨਾਲ ਹੋ ਰਹੀ ਹੈ, ਉਸ ਨੂੰ ਬੰਦ ਕੀਤਾ ਜਾਵੇ। ਸਾਨੂੰ ਮਜਬੂਰਨ ਇਹ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ ਤਾਂ ਜੋ ਸਰਕਾਰ ਦੇ ਧਿਆਨ ਵਿੱਚ ਆ ਸਕੇ। ਇਸ ਮੌਕੇ ਤੇ ਬੋਲਦਿਆਂ ਉਹਨਾਂ ਹੋਰ ਕੀ ਕੁਝ ਕਿਹਾ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਇਹ ਦੇਖੋ, ਸਕੂਲ ਟਰਾਂਸਪੋਰਟ ਵੱਲੋਂ ਪਟਿਆਲਾ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਹੋਕਾ ਪਹੁੰਚ ਚੁੱਕਿਆ ਵੀ ਜਿਹੜਾ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਜਾ ਰਿਹਾ, ਨਜਾਇਜ਼ ਜਿਹੜੇ ਚਲਾਨ ਨੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਮਹਿੰਗੇ ਚਲਾਨ ਕੀਤੇ ਜਾ ਰਹੇ ਨੇ, ਉਸ ਦੇ ਰੋਸ ਵਜੋਂ ਅੱਜ ਸਾਰੇ ਪਟਿਆਲੇ ਦੇ ਕੀ ਸਾਰੇ ਪੰਜਾਬ ਦੇ ਵੱਲੋਂ ਸਮਰਥਨ ਮਿਲ ਰਿਹਾ। ਅੱਜ ਚੱਕਾ ਜਾਮ ਹੈ, ਜਿਹਦੇ ਰੋਸ ਵਜੋਂ ਅੱਜ ਧਰਨਾ ਲੱਗਿਆ ਹੋਇਆ।
ਮੰਗਾਂ ਕੀ ਹੈ?
ਮੰਗਾਂ ਇਹ ਨੇ ਜੀ ਵੀ ਸਾਨੂੰ ਨਜਾਇਜ਼ ਤੌਰ ਤੇ ਤੰਗ ਨਾ ਕੀਤਾ ਜਾਵੇ, ਕਿਉਂਕਿ ਸਰਕਾਰਾਂ ਇਹ ਕਹਿੰਦੀਆਂ ਨੇ ਵੀ ਬੇਰੁਜ਼ਗਾਰੀ ਬਹੁਤ ਹੈ, ਅਸੀਂ ਬਾਹਰਲੇ ਮੁਲਕਾਂ 'ਚ ਨਹੀਂ ਜਾਣ ਦੇਣਾ ਨੌਜਵਾਨਾਂ ਨੂੰ, ਪਰ ਜੇ ਬਾਹਰਲੇ ਮੁਲਕਾਂ 'ਚ ਨਹੀਂ ਜਾਣ ਦੇਣਾ ਤਾਂ ਘੱਟੋ ਘੱਟ ਇੱਥੇ ਤਾਂ ਕੰਮ ਕਰ ਲੈਣ ਦਿਓ। ਆਨੇ ਬਹਾਨੇ ਸਰਕਾਰ ਨੂੰ ਸਰਕਾਰ ਦਾ ਖਜ਼ਾਨਾ ਭਰਨ ਵਾਸਤੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਚਲਾਨ ਨੇ ਜਿਹੜੇ ਉਹ ਗਰੀਬ ਲੋਕਾਂ ਦੀਆਂ ਜੇਬਾਂ 'ਚੋਂ ਕੱਢ ਕੇ ਖਜ਼ਾਨੇ 'ਚ ਭਰੇ ਜਾ ਰਹੇ ਨੇ। ਸੋ ਬਹੁਤ ਨਿੰਦਣਯੋਗ ਹੈ। ਉਸ ਦੇ ਰੋਸ ਵਜੋਂ ਅੱਜ ਅਸੀਂ ਆਪਣਾ ਚੱਕਾ ਜਾਮ ਕਰਿਆ ਹੋਇਆ, ਸਕੂਲਾਂ ਦੇ ਵਿੱਚ ਬੱਚੇ ਨਹੀਂ ਲੈ ਕੇ ਗਏ ਤੇ ਅਸੀਂ ਅੱਜ ਧਰਨਾ ਲਾਇਆ ਹੋਇਆ।
ਜਿਹੜੇ ਬੱਚੇ ਦੀ ਪੜ੍ਹਾਈ ਦਾ ਨੁਕਸਾਨ ਹੋਇਆ ਜਿਵੇਂ
ਬਿਲਕੁਲ ਬਿਲਕੁਲ ਬਾਈ ਜੀ, ਇਹਦੇ ਲਈ ਬੜਾ ਵਧੀਆ ਤੁਹਾਡਾ ਕੁਐਸਚਨ ਹੈ। ਇਹਦੇ ਲਈ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਸਰਕਾਰ ਸਾਨੂੰ ਕੰਮ ਨਹੀਂ ਕਰਨ ਦੇ ਰਹੀ। ਜੇਕਰ ਸਾਨੂੰ ਸਰਕਾਰ ਕੰਮ ਕਰਨ ਦੇਵੇ ਤਾਂ ਅਸੀਂ ਬੱਚਿਆਂ ਨਾਲ ਤੇ ਅਸੀਂ ਪੇਰੈਂਟਸ ਨਾਲ ਸਾਡੀ ਬਹੁਤ ਵਧੀਆ ਜਿਹੜੀ ਰਿਲੇਸ਼ਨਸ਼ਿਪ ਹੈ, ਅਸੀਂ ਕਈ ਕਈ ਸਾਲਾਂ ਤੋਂ ਉਹਨਾਂ ਦੇ ਬੱਚਿਆਂ ਨੂੰ ਸਕੂਲਾਂ 'ਚ ਲਿਜਾ ਰਹੇ ਹਾਂ।
ਜਸਟਿਸ ਹੁੰਦਾ ਵੀ ਉਹਨਾਂ ਨੂੰ ਰਿਫਾਰਮ ਕਰਕੇ ਜਿਹੜੀਆਂ ਕਮੀਆਂ ਪੇਸ਼ੀਆਂ ਪੂਰ ਕਰਾਂ ਪੂਰੀਆਂ ਕਰਾਂਗੇ। ਔਰ ਸਰਕਾਰ ਦਾ ਇੱਕ ਮਾਈ ਬਾਪ ਦਾ ਰੋਲ ਹੁੰਦਾ, ਸਰਕਾਰ ਦਾ ਫਰਜ਼ ਹੈ ਕਿ ਉਹ ਦੇਖੇ ਵੀ ਜਿਹੜਾ ਕੋਈ ਵੀ ਧੰਦਾ ਹੈਗਾ ਜਿਹੜਾ ਨਾ ਜੀ, ਜਿਵੇਂ ਮੈਂ ਟਰਾਂਸਪੋਰਟਰ ਦੀ ਗੱਲ ਕੀਤਾ, ਇਹ ਲਾਹੇਵੰਦ ਨਹੀਂ ਰਿਹਾ ਜੀ। ਟਰੱਕ ਯੂਨੀਅਨ ਦੇ ਲੋਕਾਂ ਨੇ ਟਰੱਕ ਪਾਣੇ ਬੰਦ ਕਰਤੇ ਕਿਉਂਕਿ ਉਹਨਾਂ ਦੇ ਖਰਚੇ ਇੰਨੇ ਆ ਕਿ ਉਹਨਾਂ ਦੇ ਖਰਚੇ ਨਹੀਂ ਪੂਰੇ ਹੁੰਦੇ, ਪਰ ਲਾਹੇਵੰਦ ਧੰਦਾ ਨਹੀਂ ਰਿਹਾ। ਇਹ ਗੱਲ ਇਹਨਾਂ ਵਾਸਤੇ ਵੀ ਠੀਕ ਹੈ, ਮਤਲਬ ਡੀਜ਼ਲ ਦੇ, ਪੈਟਰੋਲ ਦੇ ਰੇਟ ਬਹੁਤ ਵੱਧ ਗਏ ਆ ਜੀ, ਜਿਹੜੇ ਸਪੇਅਰ ਪਾਰਟਸ ਬਹੁਤ ਮਹਿੰਗੇ ਹੋ ਗਏ ਆ, ਇੰਸ਼ੋਰੈਂਸ ਬਹੁਤ ਮਹਿੰਗੀ ਹੋ ਗਈ ਆ। ਤੇ ਇਹਨਾਂ ਨੂੰ ਜਿਹੜੇ ਹੈਗੇ ਆ ਨਾ, ਪਹਿਲਾਂ ਤਾਂ ਚਲੋ ਪੁਲਿਸ ਵਾਲੇ ਤੰਗ ਕਰਦੇ ਸੀ, ਉਹ ਤਾਂ ਆਮ ਆਦਮੀ ਪਾਰਟੀ ਨੇ ਪ੍ਰੋਬਲਮ ਖਤਮ ਕਰਤੀ ਜਿਹੜਾ ਉਹ ਵਾਲਾ ਗੁੰਡਾ ਟੈਕਸ ਹੈ। ਬਟ ਜਿਹੜਾ ਇੱਕ ਜਿਹੜਾ ਡਬਲ ਟੈਕਸੇਸ਼ਨ ਹੈ, ਚਾਹੇ ਉਹ ਰੋਡ ਟੈਕਸ ਹੈ ਤੇ ਨਾਲ ਉਹਦੇ ਟੋਲ ਟੈਕਸ ਹੈ, ਉਹ ਡਬਲ ਟੈਕਸੇਸ਼ਨ ਅਜੇ ਵੀ ਆ, ਜਿਹੜੀ ਕਿ ਅਨਫੇਅਰ ਹੈ ਔਰ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਹੈ। ਤੇ ਇਸੇ ਤਰ੍ਹਾਂ ਜਿਹੜਾ ਡੀਜ਼ਲ ਦਾ ਰੇਟ ਬਹੁਤ ਜ਼ਿਆਦਾ, ਜੇ ਤੁਸੀਂ ਇੰਟਰਨੈਸ਼ਨਲ ਮਾਰਕੀਟ ਦੇਖੋ, ਉਹਦੇ ਹਿਸਾਬ ਨਾਲ ਕਮੈਂਸੂਰੇਟ ਨਹੀਂ ਹੈ। ਸੈਂਟਰ ਗਵਰਨਮੈਂਟ ਜਿਹੜੀ ਹੈਗੀ ਆ, ਉਹ ਪ੍ਰਾਈਸਸ ਐਗਜ਼ੋਰਬੀਟੈਂਟ ਹੈ ਆਪਣੇ ਵੱਲ, ਉਹ ਜਸਟੀਫਾਈਡ ਨਹੀਂ ਹੈ ਉਹ। ਇਸੇ ਤਰ੍ਹਾਂ ਇੰਸ਼ੋਰੈਂਸ ਦੀ ਗੱਲ ਕਰ ਸਕਦਾ, ਸਪੇਅਰ ਪਾਰਟਸ ਦੀ ਗੱਲ ਕਰ ਸਕਦਾ, ਜੀ ਐਸ ਟੀ ਦੀ ਗੱਲ ਕਰ ਸਕਦਾ। ਸੋ ਇਹ ਜਿਹੜੇ ਛੋਟੇ ਛੋਟੇ ਧੰਦੇ ਆ ਨਾ ਜੀ, ਜਿਹੜੇ ਜਿਵੇਂ ਮਤਲਬ ਆਟੋ ਵਾਲੇ ਹੋ ਗਏ ਆ, ਜਿਹੜੀਆਂ ਤੁਹਾਡੀਆਂ ਹੁਣ ਇਲੈਕਟ੍ਰੋਨਿਕ ਵਹੀਕਲਸ ਆਈਆਂ ਛੋਟੇ ਛੋਟੀਆਂ, ਹਾਂ, ਈ ਰਿਕਸ਼ਾਜ਼ ਆਈਆਂ ਹੈਗੀਆਂ, ਜਾਂ ਜਿਹੜੇ ਛੋਟੀਆਂ ਬੱਸਸ ਹੈਗੀਆਂ ਜਿਹੜੀਆਂ ਲਾਸਟ ਮਾਈਲ ਕਨੈਕਟੀਵਿਟੀ ਕਰਦੀਆਂ ਹੈਗੀਆਂ, ਸੋ ਇਹਨਾਂ ਨੂੰ ਆਪਾਂ ਨੂੰ ਸਪੋਰਟ ਕਰਨਾ ਚਾਹੀਦਾ। ਮਤਲਬ ਗਵਰਨਮੈਂਟ ਦਾ ਰੋਲ ਜਿਹੜਾ ਹੈਗਾ ਉਹ ਸਪੋਰਟਿਵ ਹੋਣਾ ਚਾਹੀਦਾ ਔਰ ਫੈਸਿਲਿਟੇਟਰ ਦਾ ਹੋਣਾ ਚਾਹੀਦਾ। ਗਵਰਨਮੈਂਟ ਦਾ ਰੋਲ ਕਿਤੇ ਨਾ ਕਿਤੇ ਜਿਹੜੀਆਂ ਜਿਹੜੀ ਹੁਣ ਵਾਲੀ ਖਾਸ ਕਰਕੇ ਸਰਕਾਰ ਹੈ ਸੈਂਟਰ ਦੇ ਵਿੱਚ, ਉਹ ਨੈਗੇਟਿਵ ਹੈ ਫॉर ਵਰਕਿੰਗ ਕਲਾਸ। ਉਹ ਜਿਹੜੇ ਤਾਂ ਉੱਪਰ ਵਾਲੇ ਆ, ਉਹਨਾਂ ਨੂੰ ਤਾਂ ਕੰਸੈਸ਼ਨ ਦਿੰਦੇ ਆ ਜੀ। ਉਹਨਾਂ ਦਾ ਇਨਕਮ ਟੈਕਸ ਤਾਂ ਇਹਨਾਂ ਨੇ ਜਿਹੜੇ ਅਡਾਨੀ ਅੰਬਾਨੀ ਦਾ ਤੀਹ ਤੋਂ ਬਾਈ ਪਰਸੈਂਟ ਕਰਤਾ, ਉਹਨਾਂ ਨੂੰ ਪ੍ਰੋਡਕਟਿਵਿਟੀ ਲਿੰਕਡ ਇਨਸੈਂਟਿਵ ਦਿੰਦੇ ਆ ਤੇ ਉਹਨਾਂ ਦੇ ਕਰਜ਼ੇ ਵੀ ਮਾਫ ਕਰਦੇ ਆ। ਇਹਨਾਂ ਦੇ ਵਿਚਾਰਿਆਂ ਦੀ ਤਾਂ ਕਰਜ਼ੇ ਦੀਆਂ ਕਿਸ਼ਤਾਂ ਨਹੀਂ ਪੂਰੀਆਂ ਹੁੰਦੀਆਂ। ਸੋ ਇਹ ਜਿਹੜੀ ਵਰਕਿੰਗ ਕਲਾਸ ਹੈ, ਆਮ ਆਦਮੀ ਪਾਰਟੀ ਇਹਨਾਂ ਦੇ ਨਾਲ ਖੜੀ ਆ ਔਰ ਅਸੀਂ ਇਹਨਾਂ ਦਾ ਜਿਹੜਾ ਜਸਟਿਸ ਜਿਹੜਾ ਹੋਏਗਾ ਰਿਫਾਰਮੇਟਿਵ ਹੋਏਗਾ। ਅਸੀਂ ਇਹਨਾਂ ਦੀ ਮਦਦ ਕਰਾਂਗੇ ਕਿ ਇਹ ਗੱਡੀਆਂ ਨੂੰ ਜਿਹੜੀਆਂ ਹੈਗੀਆਂ ਪ੍ਰੋਪਰ ਕੰਡੀਸ਼ਨ 'ਚ ਕਰਨ, ਇਹਨਾਂ ਨੂੰ ਓਵਰਲੋਡਿੰਗ ਨਾ ਕਰਨੀ ਪਵੇ। ਪੋਜ਼ਿਟਿਵ ਫੈਸਿਲਿਟੇਟਰ ਦਾ ਔਰ ਇੱਕ ਜਿਹੜਾ ਹੈਲਪਿੰਗ ਹੈਂਡ ਜਿਹੜਾ ਹੈਗਾ ਉਹ ਗਵਰਨਮੈਂਟ ਇਹਨਾਂ ਇਹਨਾਂ ਵੱਲ ਐਕਸਟੈਂਡ ਕਰੇਗੀ।
ਸਰ, ਕਿਤੇ ਨਾ ਕਿਤੇ ਜਿਹੜੇ ਦੇਖਿਆ ਜਾਂਦਾ ਹੈਗਾ ਕਿ ਅ, ਬੱਸਾਂ ਦੇ ਜਿਹੜੇ ਐਕਸੀਡੈਂਟ ਜ਼ਿਆਦਾ ਹੁੰਦੇ ਨੇ, ਓਵਰਲੋਡਿੰਗ ਹੁੰਦੀ ਹੈ, ਬੱਚੇ ਓਵਰਲੋਡ ਬਿਠਾਏ ਹੁੰਦੇ ਨੇ, ਉਹਦੇ ਕਰਕੇ ਕਾਫੀ ਐਕਸੀਡੈਂਟ ਹੁੰਦੇ ਨੇ। ਸੋ ਲੱਗਦਾ ਹੈਗਾ ਕਿਤੇ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਜਿਹੜੇ ਨੋਰਮਸ ਪੂਰੇ ਕਰਨੇ ਚਾਹੀਦੇ ਨੇ, ਕਿਉਂਕਿ ਵਾਇਲੇਟਿੰਗ ਕਰਦੇ ਨੇ ਟ੍ਰੈਫਿਕ ਰੂਲ ਕੀ।
ਮੈਂ ਉਹੀ ਮੈਂ ਉਹੀ ਗੱਲ ਕਰ ਰਿਹਾ ਸੀਗਾ ਜੀ, ਇੱਕ ਤਾਂ ਰੈਟਰੀਬਿਊਟਿਵ ਜਸਟਿਸ ਹੈ ਜੀ, ਉਹਦੇ 'ਚ ਵੀ ਇੱਕ ਓਵਰਲੋਡਿੰਗ ਹੋ ਗਈ, ਫਲਾਨਾ ਹੋ ਗਿਆ, ਵੀ ਸਾਰਿਆਂ ਦੇ ਚੱਕ ਕੇ ਚਲਾਨ ਕਰ ਦਿਓ। ਦੂਜਾ ਦੇਖੋ ਵੀ ਉਹ ਕਿਉਂ ਕਰਦੇ ਆ। ਉਹਦੇ 'ਚ ਇਸ ਕਰਕੇ ਆ ਵੀ ਜਿਹੜਾ ਉਹਨਾਂ ਦਾ ਪ੍ਰੋਫੈਸ਼ਨ ਹੈ, ਜਿਹੜਾ ਧੰਦਾ ਹੈਗਾ, ਉਹ ਰਿਮੂਨਰੇਟਿਵ ਨਹੀਂ ਰਿਹਾ, ਉਹਨਾਂ 'ਚੋਂ ਲਾਹੇਵੰਦ ਨਹੀਂ ਰਿਹਾ। ਉਹਦਾ ਕਾਰਨ ਇਹ ਹੈ ਵੀ ਇਹਨਾਂ ਦੇ ਜਿਹੜੀ ਇਨਪੁਟ ਕਾਸਟ ਵੱਧ ਗਈ ਹੈ ਜੀ, ਚਾਹੇ ਉਹ ਤੇਲ ਹੈ, ਇੰਸ਼ੋਰੈਂਸ ਹੈ, ਸਪੇਅਰ ਪਾਰਟਸ ਹੈ, ਗੱਡੀ ਦੀ ਓਰੀਜਨਲ ਕਾਸਟ ਹੈ, ਤੇ ਜਿਹੜਾ ਆਪਣਾ ਰੋਡ ਟੈਕਸ ਹੈ, ਉਹ ਇੰਨੇ ਜ਼ਿਆਦਾ ਟੈਕਸਸ ਹੈ, ਟੈਕਸੇਸ਼ਨ ਬਹੁਤ ਹਾਈ ਹੋ ਗਈ ਹੈ ਤੇ ਉਹਨਾਂ ਦੀਆਂ ਜਿਹੜੀਆਂ ਰਿਟਰਨਸ ਹੈ ਉਹ ਪ੍ਰੋਪੋਰਸ਼ਨੇਟਲੀ ਨਹੀਂ ਵਧੀਆਂ। ਜਾਂ ਤਾਂ ਉਹ ਜਿਹੜੇ ਹੈਗੇ ਆ ਰੇਟ ਵਧਾਉਣਗੇ ਬਹੁਤ ਜ਼ਿਆਦਾ ਆਪਣੇ ਲੈਵਲ ਦੇ ਉੱਤੇ, ਤੇ ਜਾਂ ਫਿਰ ਉਹ ਜਿਹੜਾ ਹੈਗਾ ਓਵਰਲੋਡਿੰਗ ਕਰਨਗੇ।
ਸਰ, ਨੱਬੇ ਪਰਸੈਂਟ ਹੈਗਾ ਕਹਿੰਦੇ ਸਕੂਲ ਵਾਲਿਆਂ ਵੱਲੋਂ ਜਿਹੜਾ ਹੈਗਾ ਅ, ਜਿਹੜਾ ਇਹਨਾਂ ਨੂੰ ਕੋਈ ਟੈਕਸ ਵਗੈਰਾ ਨਹੀਂ ਭਰਿਆ ਜਾਂਦਾ, ਜਦਕਿ ਸਕੂਲ ਦੀ ਵੀ ਰਿਸਪੌਂਸਿਬਿਲਟੀ ਹੈਗੀ ਕਿ ਸਕੂਲ 'ਚ ਤਾਂ ਬੱਚੇ ਪੜ੍ਹਦੇ ਨੇ, ਸਕੂਲਾਂ 'ਚ ਤਾਂ ਫੀਸ ਵੱਧ ਲਿੱਤੀ ਜਾਂਦੀ ਹੈ, ਪਰ ਇਹਨਾਂ ਦਾ ਜਿਹੜਾ ਹੈਗਾ ਰੋਜ਼ਗਾਰ ਉੱਥੇ ਦਾ ਉੱਥੇ ਹੀ ਹੈ।
ਹਾਂ, ਉਹ ਅਸੀਂ ਸਕੂਲ ਵਾਲਿਆਂ ਨਾਲ ਵੀ ਟੇਕ ਅਪ ਕਰ ਰਹੇ ਹਾਂ। ਇਹੀ ਇਹੀ ਰੋਲ ਆ ਜੀ, ਜਿਹੜਾ ਸਰਕਾਰ ਦਾ ਇਹੀ ਰੋਲ ਹੈ ਕਿ ਜਿਹਦਾ ਹੱਕ ਹੈ ਜਿਹੜਾ ਉਹਨੂੰ ਉਹ ਹੱਕ ਮਿਲਣਾ ਚਾਹੀਦਾ, ਵੀ ਹਰ ਥਾਂ ਤੇ ਕੁੰਡੀ ਕਨੈਕਸ਼ਨ ਨਹੀਂ ਲੱਗਣਾ ਚਾਹੀਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਪੁਲਿਸ ਵਾਲਾ ਤਾਂ ਬੰਦ ਕਰਤਾ, ਇਹ ਵੀ ਅਸੀਂ ਕਰ ਲਾਂਗੇ।
ਜਿਹੜੇ ਚਲਾਨ ਕੱਟੇ ਗਏ ਨੇ?
ਦੇਖੋ, ਜਿਹੜੇ ਚਲਾਨ ਕੱਟੇ ਗਏ ਹੈਗੇ ਉਹਦੇ 'ਚ ਜਿਹੜਾ ਹੈਗਾ ਜੋ ਵੀ ਉਹਦੇ 'ਚ ਮਤਲਬ ਲੀਗਲ ਐਕਸ਼ਨ ਤਾਂ ਹੋਏਗਾ ਹੋਏਗਾ, ਕਿਉਂਕਿ ਮਾਨਯੋਗ ਜਿਹੜੇ ਮੇਰੇ ਖਿਆਲ ਹਾਈ ਕੋਰਟ ਸਾਹਿਬ, ਹਾਈ ਕੋਰਟ ਤੋਂ ਵੀ ਆਰਡਰਸ ਹੈਗੇ ਆ, ਉਹਦੀ ਪਾਲਣਾ ਕੀਤੀ ਜਾਏਗੀ। ਇਹਨਾਂ ਨੂੰ ਵੀ ਰਿਫਾਰਮ ਕੀਤਾ ਜਾਏਗਾ, ਸਕੂਲਾਂ ਵਾਲਿਆਂ ਨੂੰ ਵੀ ਕੀਤਾ ਜਾਏਗਾ। ਲੇਕਿਨ ਉਹਦੇ 'ਚ ਸਾਡੀ ਕੋਸ਼ਿਸ਼ ਹੈ ਕਿ ਉਹਨੂੰ ਜਿਹੜਾ ਜਿਵੇਂ ਮੈਂ ਪਹਿਲਾਂ ਕਿਹਾ ਵੀ ਰਿਫਾਰਮੇਟਿਵ ਹੋਵੇ। ਸਾਡੇ ਸਾਡੀ ਇੰਟੈਂਸ਼ਨ ਬਹੁਤ ਜ਼ਿਆਦਾ ਜੁਰਮਾਨਾ ਲਾਣਾ ਜਾਂ ਪੈਸੇ ਇਕੱਠੇ ਕਰਨਾ ਨਹੀਂ ਹੈ। ਸਾਡਾ ਮਤਲਬ ਹੈ, ਮਕਸਦ ਤਾਂ ਇਹ ਹੈ ਨਾ ਜੀ ਕਿ ਬੱਚਿਆਂ ਦੀ ਸੇਫਟੀ ਕਰਨਾ, ਉਹਦੇ ਵਾਸਤੇ ਜੋ ਵੀ ਜ਼ਰੂਰੀ ਹੋਏਗਾ ਜ਼ਰੂਰ ਕਰਾਂਗੇ।